The Punjab Press ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰੋਹਿਤ ਭਾਰਦਵਾਜ। ਅੱਜ ਅਸੀਂ ਖੜੇ ਹਾਂ ਪ੍ਰਾਚੀਨ ਸ਼ਿਵ ਮੰਦਿਰ, ਜਿੱਥੇ ਕਿ ਸਮਾਜਿਕ ਗਤੀਵਿਧੀਆਂ ਸੇਵਾ ਸੋਸਾਇਟੀ ਅਤੇ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਵੱਲੋਂ 145ਵਾਂ ਖੂਨਦਾਨ ਕੈਂਪ ਜੋ ਲਗਾਇਆ ਜਾ ਰਿਹਾ ਹੈ। ਇਹ ਖੂਨਦਾਨ ਕੈਂਪ ਪਾਕਿਸਤਾਨ ਭਾਰਤ ਦੇ ਵਿੱਚ ਹੋਏ ਤਣਾਅ ਨੂੰ ਦੇਖਦਿਆਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਪੈਸ਼ਲ ਜਿਹੜਾ ਕੈਂਪ ਹੈ, ਇਹ ਲਗਾਇਆ ਗਿਆ। ਔਰ ਇਸ ਮੌਕੇ ਸਾਡੇ ਨਾਲ ਮੌਜੂਦ ਹਨ ਸਮਾਜਿਕ ਗਤੀਵਿਧੀਆਂ ਸੇਵਾ ਸੋਸਾਇਟੀ ਦੇ ਨੁਮਾਇੰਦੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਜਾਣਦੇ ਹਾਂ ਅੱਜ ਦਾ। ਹਾਂਜੀ ਸਰ, ਜਿਹੜਾ ਅੱਜ ਖੂਨਦਾਨ ਕੈਂਪ ਲਗਾ ਰਹੇ ਹੋ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡਾ ਰੂਟੀਨ ਦਾ ਜਿਹੜਾ ਕੈਂਪ ਅੱਗੇ ਵੀ ਸਮਾਜਿਕ ਗਤੀਵਿਧੀਆਂ ਸੇਵਾ ਸੋਸਾਇਟੀ ਅਤੇ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਵੱਲੋਂ ਆਯੋਜਿਤ ਕੀਤੇ ਜਾਂਦੇ ਆ, ਜਿਹੜੇ ਕਿ ਸਮੇਂ-ਸਮੇਂ ਤੇ ਮਰੀਜ਼ਾਂ ਨੂੰ ਜਿੱਥੇ ਲੋੜ ਪੈਂਦੀ ਹੈ, ਉੱਥੇ ਮੁਹੱਈਆ ਕਰਾਏ ਜਾਂਦੇ ਆ। ਅੱਜ ਉਹਦੀ ਲੜੀ ਤਹਿਤ ਹੀ 145ਵਾਂ ਕੈਂਪ ਜਿਹੜਾ ਆਯੋਜਿਤ ਕੀਤਾ ਗਿਆ, ਜਿੱਥੇ ਅੱਜ ਖਾਸ ਕਰਕੇ ਮਦਰ ਡੇ ਆ ਅਤੇ ਉਹਨਾਂ ਮਾਵਾਂ ਨੂੰ ਸਮਰਪਿਤ ਹੈ ਜਿਨ੍ਹਾਂ ਦੇ ਬੱਚੇ ਜਿਹੜੇ ਨੇ ਇਹਨਾਂ ਹਾਲਾਤਾਂ ਦੇ ਵਿੱਚ, ਤਣਾਅਪੂਰਨ ਜਿਹੜੇ ਹਾਲਾਤ ਪੈਦਾ ਹੋਏ ਨੇ, ਉਹਦੇ ਵਿੱਚ ਬਾਰਡਰ ਤੇ ਤੈਨਾਤ ਨੇ। ਖਾਸ ਕਰਕੇ ਉਹਨਾਂ ਮਾਵਾਂ ਨੂੰ ਸਮਰਪਿਤ ਇਹ ਕੈਂਪ ਲਾਇਆ ਗਿਆ ਅਤੇ ਪ੍ਰਸ਼ਾਸਨ ਨੇ ਵੀ ਮੰਗ ਕੀਤੀ ਸੀ ਕਿ ਆਰਮੀ ਵਾਸਤੇ ਜਿਹੜੇ ਹਾਲਾਤ ਨੇ ਜੋ ਬਣ ਰਹੇ ਨੇ, ਉਹਦੇ ਵਾਸਤੇ ਜਿਹੜਾ ਖੂਨਦਾਨ ਕੈਂਪ ਆਯੋਜਿਤ ਕੀਤਾ ਜਾਵੇ। ਸੋ ਉਹਦੇ ਸੰਬੰਧ ਵਿੱਚ ਅੱਜ ਕੈਂਪ ਜਿਹੜਾ ਆਯੋਜਿਤ ਕੀਤਾ ਗਿਆ ਸੀ।
ਧੰਨਵਾਦ।
ਅੱਜ ਸਮਾਜਿਕ ਗਤੀਵਿਧੀਆਂ ਸੇਵਾ ਸੋਸਾਇਟੀ ਤੇ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਵੱਲੋਂ ਸਾਂਝੇ ਉਪਰਾਲੇ ਤਹਿਤ 145ਵਾਂ ਖੂਨਦਾਨ ਕੈਂਪ ਪ੍ਰਾਚੀਨ ਸ਼ਿਵ ਮੰਦਿਰ ਵਿਖੇ ਲਗਾਇਆ ਗਿਆ ਤੇ ਇਸ ਕੈਂਪ ਵਿੱਚ ਜੋ ਸਾਡੇ ਇਹ ਪ੍ਰਸ਼ਾਸਨ ਹੈ, ਸ਼ਿਵਾਲਾ ਸ਼ਿਵ ਜੀ ਪ੍ਰਬੰਧਕ ਕਮੇਟੀ ਤੇ ਸਮਾਜ ਸੇਵਕਾਂ ਦੀ ਮਦਦ ਦੇ ਨਾਲ ਇਹ ਜਿਹੜਾ ਕੈਂਪ ਲਗਾਇਆ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਅੱਜ ਡੋਨਰ ਸਾਡੇ ਕੋਲ ਪਹੁੰਚੇ ਹਨ। ਵੈਸੇ ਜੋ ਪ੍ਰਸ਼ਾਸਨ ਨੇ ਮੰਗ ਕੀਤੀ ਸੀ ਕਿ ਵੱਧ ਤੋਂ ਵੱਧ ਯੂਨਿਟ ਇੱਥੇ ਤੁਸੀਂ ਕਲੈਕਟ ਕਰੋ ਤੇ ਅਸੀਂ ਤਕਰੀਬਨ 300 ਯੂਨਿਟ ਦਾ ਅਸੀਂ ਅੱਜ ਦਾ ਅਰੇਂਜ ਕੀਤਾ ਸੀ। ਚਲੋ ਖੁਸ਼ਕਿਸਮਤੀ ਹੈ ਕਿ ਬੀਤੇ ਰਾਤ ਜਿਹੜੇ ਨੇ ਭਾਰਤ ਤੇ ਪਾਕਿਸਤਾਨ ਦੇ ਤਣਾਅ ਭਰੇ ਜਿਹੜੇ ਹਾਲਾਤ ਨੇ, ਉਹ ਸੁਧਾਰ ਵੱਲ ਵਧ ਗਏ ਨੇ। ਇਸ ਕਰਕੇ ਅਸੀਂ ਤਕਰੀਬਨ 200 ਯੂਨਿਟ ਜਿਹੜਾ ਵਾ ਉਹ ਇਨ ਹੈਂਡ ਐਮਰਜੈਂਸੀ ਹਾਲਾਤਾਂ ਵਾਸਤੇ ਰੱਖਿਆ ਹੋਇਆ ਤੇ ਅੱਜ 100 ਕੁ ਯੂਨਿਟ ਦਾ ਅਸੀਂ ਅੱਜ ਕੈਂਪ ਲਗਾਇਆ ਤੇ ਬਟਾਲਾ ਬਲੱਡ ਬੈਂਕ ਦੀ ਟੀਮ ਜਿਹੜੀ ਅੱਜ ਸਾਡੇ ਕੋਲ ਪਹੁੰਚੀ ਆ। ਤੇ ਮੈਂ ਇਹ ਸਾਰੇ ਜਿਹੜੇ ਡੋਨਰ ਨੇ, ਜਿਨ੍ਹਾਂ ਨੇ ਅੱਜ ਖੂਨਦਾਨ ਕੀਤਾ ਵਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਤੇ ਜਿਹੜਾ ਵਾ ਵਿਸ਼ਵਾਸ ਪ੍ਰਗਟਾਇਆ ਸੀ ਕਿ ਸੰਭਾਵਿਤ ਹਾਲਾਤਾਂ ਦੇ ਵਿੱਚ ਜਿਹੜਾ ਇਹ ਖੂਨਦਾਨ ਵਾਸਤੇ ਜਥੇਬੰਦੀਆਂ, ਸਮਾਜਿਕ ਗਤੀਵਿਧੀਆਂ ਸੇਵਾ ਸੋਸਾਇਟੀ, ਬਲੱਡ ਡੋਨਰ ਸੁਸਾਇਟੀ ਜਿਹੜੀਆਂ ਕਰ ਸਕਦੀਆਂ ਨੇ। ਤੇ ਇੱਕ ਕੈਂਪ ਜਿਹੜਾ ਪ੍ਰਸ਼ਾਸਨ ਦੇ ਕਹਿਣ ਤੇ ਅਸੀਂ ਕੱਲ੍ਹ ਗੁਰਦਾਸਪੁਰ ਚ ਲਗਾਇਆ ਸੀ ਤੇ ਅੱਜ ਕਲਾਨੌਰ ਚ ਲਗਾਇਆ ਤੇ ਕੱਲ੍ਹ ਨੂੰ ਅਸੀਂ ਡੇਰਾ ਬਾਬਾ ਨਾਨਕ ਚ ਲਗਾਉਣਾ ਸੀ, ਜਿਹੜਾ ਉਹ ਵੀ ਜਿਹੜਾ ਵਿਡਰਾ ਕੀਤਾ ਗਿਆ ਵਾ। ਤੇ ਫਿਰ ਜਿਹੜੇ ਪ੍ਰਸ਼ਾਸਨ ਮੰਗ ਕਰੇਗਾ ਤੇ ਅਗਲਾ ਕੈਂਪ ਜਿਹੜਾ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਅਰੇਂਜ ਕਰਨ ਜਾ ਰਹੇ ਹਾਂ।
ਭਾਜੀ, ਜਿਹੜੇ ਲੋਕ ਅਫਵਾਹਾਂ ਲਾਉਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਅਫਵਾਹਾਂ ਨਹੀਂ ਉਡਾਉਣੀਆਂ ਚਾਹੀਦੀਆਂ। ਜੋ ਇਹ ਪ੍ਰਸ਼ਾਸਨ ਦੀਆਂ ਅਧਿਕਾਰਤ ਹੈਂਡਲਿੰਗ ਜਿਹੜੇ ਤਿਆਰ ਕੀਤੇ ਗਏ ਨੇ, ਉਹਦੇ ਵਿੱਚ ਉਹ ਬੜੀ ਵਧੀਆ ਜਾਣਕਾਰੀ ਦੇ ਦਿੰਦੇ ਨੇ ਤੇ ਇਹ ਜੰਗ ਦੀਆਂ ਹਾਲਾਤਾਂ ਦੀਆਂ ਅਫਵਾਹਾਂ ਤੇ ਬਹੁਤਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਤੇ ਦੂਸਰੇ ਮੈਂ ਅਫਵਾਹਾਂ ਦੀ ਗੱਲ ਜਿਹੜੀ ਤੁਸੀਂ ਕੀਤੀ ਹੈ, ਬਲੱਡ ਦੇ ਸੰਬੰਧੀ ਵੀ ਬੜੀਆਂ ਅਫਵਾਹਾਂ ਫੈਲਦੀਆਂ ਨੇ ਕਿ ਇਹਦੇ ਨਾਲ ਇਹ ਕਮਜ਼ੋਰੀ ਆ ਜਾਂਦੀ ਹੈ ਜਾਂ ਸਾਨੂੰ ਖੂਨ ਨਹੀਂ ਦੇਣਾ ਚਾਹੀਦਾ। ਵੇਖੋ, ਜਦੋਂ ਖੂਨ ਸਾਨੂੰ ਚਾਹੀਦਾ ਵਾ, ਉਦੋਂ ਵੀ ਤਾਂ ਕਿਸੇ ਮਾਵਾਂ ਦੇ ਪੁੱਤਾਂ ਨੇ ਹੀ ਖੂਨ ਦੇਣਾ ਹੈ। ਇਸ ਕਰਕੇ ਅਫਵਾਹਾਂ ਤੇ ਬਹੁਤਾ ਧਿਆਨ ਨਹੀਂ ਦੇਣਾ ਚਾਹੀਦਾ। ਮੈਂ ਖੁਦ 47 ਵਾਰ ਖੂਨਦਾਨ ਕਰ ਚੁੱਕਾ ਤੇ ਮੈਂ ਤੰਦਰੁਸਤ ਹਾਂ। ਪਰ ਇਹ ਹੈ ਕਿ ਜਦੋਂ ਅਸੀਂ ਖੂਨਦਾਨ ਕਰ ਦਿੰਦੇ ਹਾਂ ਤੇ ਸਾਡਾ ਜਿਹੜਾ ਵਾ ਇਹ ਸਰੀਰ ਤਰੋਤਾਜ਼ਾ ਹੋ ਜਾਂਦਾ ਵਾ ਤੇ ਇੱਕ ਚੁਸਤ ਫੁਰਤ ਹੋ ਜਾਂਦਾ ਵਾ ਤੇ ਇੱਕ ਬਿਮਾਰੀਆਂ ਤੋਂ ਵੀ ਬਚਾਅ ਹੋ ਜਾਂਦਾ। ਤੇ ਮੈਂ 3 ਮਹੀਨੇ ਤੋਂ ਤਕਰੀਬਨ 3 ਮਹੀਨੇ ਪੂਰੇ ਹੋਣ ਤੋਂ ਬਾਅਦ ਹੀ ਇਹ ਖੂਨਦਾਨ ਕਰਦਾ ਰਹਿੰਦਾ। ਤੇ ਹੋਰਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਜਿਹੜੇ ਇਹਨਾਂ ਤੋਂ ਅਜੇ ਵੀ ਦੂਰ ਨੇ ਤੇ ਉਹ ਖੂਨਦਾਨ ਜ਼ਰੂਰ ਕਰਨ। ਜੇ ਨਹੀਂ ਸਾਲ 'ਚ ਚਾਰ ਵਾਰ ਕਰ ਸਕਦੇ ਤੇ ਘੱਟੋ ਘੱਟ ਦੋ ਵਾਰ, ਤਿੰਨ ਵਾਰ ਜ਼ਰੂਰ ਖੂਨਦਾਨ ਕਰਨ, ਕਿਉਂਕਿ ਖੂਨਦਾਨ ਜਿਹੜੀ ਹੈ ਕੋਈ ਕੁਦਰਤੀ ਦਾਤ ਹੈ, ਇਹ ਕੁਦਰਤ ਵੱਲੋਂ ਪੈਦਾ ਕੀਤੀ ਗਈ ਹੈ। ਕੋਈ ਬਾਹਰ ਪੈਟਰੋਲ ਪੰਪ ਨਹੀਂ ਲੱਗੇ, ਨਲਕੇ ਨਹੀਂ ਲੱਗੇ ਜਿਹਦੇ ਰਾਹੀਂ ਖੂਨ ਮਿਲ ਜਾਂਦਾ ਵਾ। ਤੇ ਖੂਨ ਮਨੁੱਖੀ ਸਰੀਰ ਵਿੱਚ ਹੀ ਪੈਦਾ ਹੁੰਦਾ ਤੇ ਜਿਹੜੇ ਹੋਰਨਾਂ ਲੋੜਵੰਦਾਂ ਦੀ ਮਦਦ ਹੋ ਸਕਦੀ ਹੈ। ਤੇ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਦੋਂ ਅਸੀਂ ਖੂਨਦਾਨ ਕਰਨਾ ਕਿ ਸਾਡੇ ਖੂਨ ਦੇ ਨਾਲ ਹੋਰਨਾਂ ਜ਼ਿੰਦਗੀਆਂ ਦਾ ਵੀ ਜਿਹੜਾ ਬਚਾਅ ਹੋ ਸਕਦਾ।
ਧੰਨਵਾਦ।